ਓਹ ਭਾਬੀ,
ਚੱਲ ਪਿੱਛੇ, ਪਿੱਛੇ ਕਰ, ਪਿੱਛੇ ਕਰ, ਪਿੱਛੇ ਕਰ।
ਵੇਖੋ ਕਿੰਨਾ ਕਿਊਟ ਹੈ ਨਾ।
ਕਰਾਂ ਸਿਆਪਾ ਇਹਨਾਂ ਦਾ, ਕਰਾਂ ਸਿਆਪਾ ਇਹਨਾਂ ਦਾ। ਕਿੱਡੀ ਟੋਨ ਨਾਲ ਬੁੱਢੀ ਕਹਿਣ ਡਈ ਓ, ਗੋਭੀ ਵਾਲੀ ਬਣਾ ਲੈ, ਆਲੂ ਵਾਲੀ ਬਣਾ ਲੈ। ਸੜਨਾ ਤੇ ਮੈਂ ਹੀ ਆ ਨਾ ਰਸੋਈ ਦੇ ਵਿੱਚ। ਗੁੱਸੇ ਨਾਲ ਕਿਤੇ ਡੱਬਾ ਹੀ ਨਾ ਟੁੱਟ ਗਿਆ ਵੇ। ਕੋਈ ਹਾਲ ਨਹੀਂ ਮਾਤਾ ਦਾ। ਆਲੂ ਵਾਲੀ ਬਣਾ ਲੈ, ਗੋਭੀ ਵਾਲੀ ਬਣਾ ਲੈ। ਦੇਖਾਂਗੀ ਨਾ ਜਦੋਂ ਛੋਟੀ ਨੂੰ ਚੜਾਣਗੇ ਰਸੋਈ ਦੇ ਵਿੱਚ ਚੌਂਕੇ, ਤੇ ਕਿੱਦਾਂ ਸਾਨੂੰ ਗੋਭੀ ਆਲੂ ਵਾਲੀਆਂ ਰੋਟੀਆਂ ਖਵਾਉਂਦੀ ਹੈ। ਹੁਣ ਇਹਨਾਂ ਦੇ ਪੰਗੇ ਮੈਂ ਕਰਾਂ, ਸਿਆਪੇ ਕਰਾਂ, ਤੇ ਮੈਂ ਵੀ ਕੀ ਕਰਨਾ, ਵੱਡੀਆਂ ਵੱਡੀਆਂ ਪਰੌਂਠੀਆਂ ਬਣਾ ਦਿੰਦੀ ਹਾਂ ਮੈਂ, ਤੈਨੂੰ ਕੜ੍ਹੀ ਨਾਲ ਹੀ ਖਵਾਉਣੀ ਹਾਂ। ਸੱਚ ਪਨੀਰ ਦੀ ਸਬਜ਼ੀ ਵੀ ਬਣੀ ਪਈ ਹੈ, ਉਹਦੇ ਨਾਲ ਖਵਾ ਦਿੰਦੀ। ਆ ਲੈਣ ਭੈਣ ਜੀ, ਜਦੋਂ ਭੈਣ ਜੀ ਮੂੰਹ ਚੁੱਕਦੇ ਆ, ਆਪ ਤੁਰ ਪੈਂਦੇ ਆ, ਤੇ ਖਾਣ ਨੂੰ ਸਭ ਤੋਂ ਹੋ ਜਾਂਦਾ। ਮੰਜੂ, ਮੈਨੂੰ ਰੋਟੀ ਦੇ ਦੇ, ਮੈਂ ਫਲਾਣੀ ਜਗ੍ਹਾ ਤੋਂ ਆਈ ਆ। ਤੇ ਬਸ ਬਹਿ ਜਾਣਾ ਤੇ ਮੰਜੂ ਕੱਲੀ ਫਾਈ ਲੱਗੇ ਰਵੇ ਰਸੋਈ ਦੇ ਵਿੱਚ। ਸਾਰਿਆਂ ਨੂੰ ਵੀ ਪਤਾ ਚੰਗਾ ਭਲਾ ਕਿ ਉਹਦਾ ਬੀਪੀ ਵੀ ਘਟਦਾ ਵਾ।
ਕਿਰਨ ਨੇ ਵੇਖ ਕੇ ਖੁਸ਼ ਹੋ ਜਾਣਾ। ਕਿਰਨ, ਕਿਰਨ, ਕਿਰਨ ਕਿੱਥੇ ਆ? ਕਿਰਨ।
ਹਾਂਜੀ ਹਾਂਜੀ, ਮੈਂ ਡਰਾਇੰਗ ਰੂਮ 'ਚ ਆ। ਆ ਗਏ ਲੱਗਦਾ।
ਹਾਂ, ਆ ਗਏ ਕੋਈ।
ਕਿਰਨ।
ਹਾਂਜੀ।
ਕਿਰਨ, ਆਈਜ਼ ਕਲੋਜ਼ ਕਰ।
ਕਿਉਂ?
ਆਈਜ਼ ਕਲੋਜ਼ ਕਰ ਤੇ ਸਹੀ।
ਕਿਉਂ?
ਕਰ ਤੇ ਸਹੀ ਯਾਰ।
ਚਲੋ ਠੀਕ ਆ।
ਖੋਲੀ ਨਾ ਜਿੰਨਾ ਚਿਰ ਮੈਂ ਨਾ ਕਹੂੰ।
ਠੀਕ ਆ।
ਆਈਜ਼ ਓਪਨ ਕਰ।
ਓ ਮਾਈ ਗॉड!
ਇਹਦੀਆਂ ਵੀ ਫੋਟੋਆਂ ਵੇਖਣ ਡਈ ਨਾ ਸਵੇਰੇ। ਇਹਦੀਆਂ ਵੇਖਣ ਡਈ ਨਾ।
ਤੁਸੀਂ ਸੱਚੀ ਲੈਂਦਾ? ਓ ਮਾਈ ਗॉड, ਸੋ ਸਵੀਟ।
ਪਿਆਰਾ।
ਮੰਮੀ ਵੇਖੋ।
ਹਾਂ, ਬਹੁਤ ਸੋਹਣਾ।
ਸੋਹਣਾ ਵਾ ਨਾ?
ਬਹੁਤ ਸੋਹਣਾ, ਬਹੁਤ।
ਹਾਏ, ਤੇ ਮੈਨੂੰ ਉਦੋਂ ਤੇ ਕੁਛ ਨਹੀਂ ਕਿਹਾ ਕਿ ਮੈਂ ਡੌਗ ਲੈ ਕੇ ਆਉਣ ਲੱਗਾ ਵਾਂ।
ਉਹ ਮੈਂ ਨਾ ਅਸਲ 'ਚ ਤੇਰਾ ਨਾ ਉਹ ਦੇਖਣ ਡਿਆ ਸੀਗਾ ਕਿ ਤੈਨੂੰ ਨਾ ਜ਼ਿਆਦਾ ਹੀ ਪਿਆਰ ਲੱਗਦਾ ਡੌਗਸ ਨਾਲ। ਫਿਰ ਮੈਂ ਅੱਜ ਆਪਣਾ ਨਹੀਂ ਆਫਿਸ ਗਿਆ, ਮੈਨੂੰ ਖਪਾ ਦਿੱਤਾ, ਮੈਨੂੰ ਮਸਾਂ ਹੀ ਲੱਭਿਆ ਇਹ ਡੌਗ।
ਓ ਮਾਈ ਗॉड, ਇਹਦਾ ਨਾਮ ਪਤਾ ਆਪਾਂ ਕੀ ਰੱਖਾਂਗੇ? ਮੈਨੂੰ ਸ਼ੁਰੂ ਤੋਂ ਹੀ ਬੜਾ ਸ਼ੌਂਕ ਸੀ ਡੌਗਸ ਦਾ। ਓ ਮਾਈ ਗॉड, ਸੋ ਸਵੀਟ।
ਇਹਦਾ ਆਪਾਂ ਨਾਮ ਰੱਖਣਾ ਡਾਇਮੰਡ।
ਵਾਓ, ਡਾਇਮੰਡ। ਮੰਮੀ, ਕਿਵੇਂ ਦਾ ਨਾਮ ਆ?
ਬਹੁਤ ਸੋਹਣਾ, ਬਹੁਤ ਸੋਹਣਾ।
ਵੇਖੋ ਕਿੰਨਾ ਕਿਊਟ ਆ। ਕੁਛ ਨਹੀਂ ਕਹਿੰਦਾ, ਛੋਟਾ ਜਿਹਾ ਬੱਚਾ ਏ।
ਇਹਦਾ ਨਾ ਮੈਂ ਉਹ ਕੇਸ ਵੀ ਲੈ ਆਂਦਾ ਆ।
ਅੱਛਾ।
ਤੇ ਇਹਨੂੰ ਕੇਸ 'ਚ ਥੋੜੀ ਦੇਰ ਰੱਖ ਲਿਆ ਕਰਾਂਗੇ, ਤੇ ਮੇਰੇ ਖਿਆਲ ਨਾਲ ਇਹਨੂੰ ਭੁੱਖ ਭੱਖ ਲੱਗੀ ਹੋਣੀ ਆ।
ਇਹਨੂੰ ਆਪਾਂ ਦੇਵਾਂਗੇ ਕੀ?
ਉਹ ਕਹਿੰਦੇ ਸੈਰਾਲੈਕ ਹੀ ਦੇਣਾ, ਹਲੇ ਛੋਟਾ ਵਾ ਨਾ, ਹਲੇ ਸਾਰਾ 30-35 ਦਿਨ ਦਾ ਵਾ।
ਓ ਸੋ ਸਵੀਟ।
ਹਾਏ ਹਾਏ, ਕਾਹਦਾ ਰੋਲਾ ਪਾਣ ਡਿਆ? ਕਿਹੜੀ ਸ਼ੈ ਚੁੱਕ ਲਿਆਇਆ ਵਾ?
ਮੈਂ ਓਹ ਭਾਬੀ ਜੀ,
ਚੱਲ ਪਿੱਛੇ ਪਿੱਛੇ ਕਰ, ਪਿੱਛੇ ਪਿੱਛੇ ਕਰ।
ਵੇਖੋ ਕਿੰਨਾ ਕਿਊਟ ਹੈ ਨਾ। ਭਾਬੀ ਜੀ ਫੜੋ, ਕੁਛ ਵੀ ਨਹੀਂ ਕਹਿੰਦਾ।
ਨਹੀਂ, ਮੈਂ ਨਹੀਂ ਫੜਨਾ, ਮੈਨੂੰ ਅੱਗੇ ਨਾਲ ਕੋਈ ਬੜੀ ਨਫ਼ਰਤ ਹੈਗੀ। ਬੈਠ ਜਾ।
ਰਹਿਣ ਦੇ, ਭਾਬੀ ਨੂੰ ਨਾ ਚੰਗਾ ਨਹੀਂ ਲੱਗਦਾ।
ਭਾਬੀ ਜੀ, ਇਹ ਹਜੇ ਤਾਂ ਛੋਟਾ ਜਿਹਾ ਹੀ ਆ। ਕਿੰਨੇ ਦਿਨਾਂ ਦਾ? 30 ਦਿਨਾਂ ਦਾ।
ਹੂੰ।
ਕੁਛ ਵੀ ਨਹੀਂ ਕਹਿੰਦਾ।
ਗੋਲਡੀ, ਆ ਤੂੰ ਲੈ ਕੇ ਆਇਆ ਵਾ?
35 ਦਿਨਾਂ ਦਾ ਤੇ ਹੈਗਾ ਸਾਰਾ ਤੇ। ਮੈਂ ਹੀ ਲਿਆਉਣਾ ਹੈ, ਕਿੰਨੇ ਲਿਆਉਣਾ ਹੈ?
ਪਤਾ ਕੀ ਆ, ਮੈਂ ਨਾ ਫੋਟੋ ਵੇਖਣ ਦੀ ਸੀਗੀ ਤੇ ਇਹਨਾਂ ਨੇ ਵੇਖ ਲਿਆ ਤੇ ਇਹਨਾਂ ਨੂੰ ਮੈਂ ਕਿਹਾ ਸੀਗਾ ਮੈਨੂੰ ਪਸੰਦ ਆ, ਪਰ ਇਹਨਾਂ ਨੇ ਦੱਸਿਆ ਨਹੀਂ ਕਿ ਇਹ ਡੌਗ ਲੈ ਕੇ ਆਂਦੇ ਆ। ਇਹਨਾਂ ਨੇ ਮੈਨੂੰ ਸਰਪ੍ਰਾਈਜ਼ ਦਿੱਤਾ। ਸੋਹਣਾ ਵਾ ਨਾ ਭਾਬੀ ਜੀ, ਫੜੋ ਤੇ ਸਹੀ।
ਨਹੀਂ, ਇਹਨੂੰ ਇਹੀ ਸਰਪ੍ਰਾਈਜ਼ ਦੇਣਾ ਸੀ? ਕੋਈ ਚੱਜ ਦੀ ਚੀਜ਼ ਲਿਆ ਕੇ ਦੇ ਦਿੰਦਾ। ਤੇ ਤੈਨੂੰ ਪਤਾ ਵਾ ਸਾਡੇ ਘਰ 'ਚ ਕਿਸੇ ਨੂੰ ਪਸੰਦ ਨਹੀਂ ਹੈਗਾ।
ਕੋਈ ਨਹੀਂ ਭਾਬੀ, ਕੀ ਹੋਇਆ ਵਾ? ਬੱਚਾ ਹੈਗਾ ਹਲੇ ਛੋਟਾ ਵਾ, ਕੋਈ ਗੱਲ ਨਹੀਂ, ਆਪਣੇ ਘਰ ਪਲ ਜਾਣਾ ਵਾ, ਕੀ ਹੋਇਆ ਵਾ?
ਗੋਲਡੀ, ਤੈਨੂੰ ਪਤਾ ਵਾ ਸਾਡੇ ਘਰ 'ਚ ਕਿਸੇ ਨੂੰ ਪਸੰਦ ਨਹੀਂ ਹੈਗਾ, ਇਹਨੂੰ ਕਿਸ ਤਰ੍ਹਾਂ ਪਾਲਣਾ ਪੋਸਣਾ ਵਾ? ਇਹਨੇ ਸ਼ਿਸ਼ੂ ਕਰਨੀ, ਪੋਟੀ ਕਰਨੀ, ਘਰ ਬਾਹਰ ਇਹਨੇ ਗੰਦ ਗੰਦ ਪਾ ਦੇਣਾ ਵਾ।
ਭਾਬੀ, ਮੈਂ ਇਹਦਾ ਕੇਜ ਵੱਖਰਾ ਲੈ ਕੇ ਆਇਆ, ਬਾਕੀ ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਲਓ ਕਿਸੇ ਗੱਲ ਦੀ। ਇਹਨੂੰ ਸ਼ੌਂਕ ਆ ਕਿਰਨ ਨੂੰ, ਇਹ ਸਾਰਾ ਕੁਛ ਇਹਦਾ ਕਰ ਲੇਗੀ।
ਤੇ ਨਹੀਂ,
ਹਾਂਜੀ, ਮੈਂ ਸਾਰਾ ਕੁਝ ਸਾਂਭ ਲਾਂਗੀ ਇਹਨੂੰ। ਉਹ ਵੇਖੋ ਕੀ ਕਰਨ ਦਿਆ।
ਇੱਕ ਮੈਨੂੰ ਤੇਰੀ ਇਹ ਨਹੀਂ ਸਮਝ ਲੱਗਦੀ ਪਈ, ਇਹਦੇ ਇਹੋ ਜਿਹੇ ਸ਼ੌਂਕ ਹੈ।
ਮੰਜੂ, ਕੀ ਹੈ? ਚੁੱਪ ਕਰ। ਪਹਿਲੀ ਵਾਰੀ ਕੁੜੀ ਨੇ ਕੁਝ ਕਿਹਾ ਵਾ, ਕੋਈ ਗੱਲ ਨਹੀਂ, ਫਿਰ ਕੀ ਲੈ ਆਇਆ ਤੇ।
ਕੋਈ ਚੱਜ ਦੀ ਚੀਜ਼ ਮੰਗਵਾ ਲੈਂਦਾ। ਇਹ ਜਿਸ ਤਰ੍ਹਾਂ ਦੇ ਮੈਨੂੰ ਲੱਗਦਾ ਪਿਆ ਨਾ, ਇਹ ਮਹਿੰਗਾ ਹੈਗਾ ਵੈ, ਇੰਨੇ ਤੇ ਗੋਲਡ ਦੀ ਚੀਜ਼ ਆ ਜਾਣੀ ਸੀ ਇਹਦੇ ਵਾਸਤੇ। ਤੁਸੀਂ ਵੀ ਨਾਲ ਰਲ ਗਏ ਉਹਨਾਂ ਦੇ।
ਉਹ ਚੱਲ ਕੋਈ ਨਹੀਂ, ਆਪੇ ਉਹ ਕਹਿੰਦੀ ਮੈਂ ਸੇਵਾ ਕਰਾਂਗੀ ਇਹਦੀ, ਆਪੇ ਇਹਨੂੰ ਪਾਲ ਲਏਗੀ, ਤੂੰ ਕੀ ਕਰਨਾ?
ਭਾਬੀ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਸੱਚੀ ਇਹਨੂੰ ਆਪੇ ਹੀ ਟੈਕਲ ਕਰ
ਉਹਦਾ ਅੰਦਰ ਬਾਹਰ ਤੁਰੀ ਫਿਰਨਾ ਉਹਨੇ।
ਭਾਬੀ,
ਲਵਾਂਗੀ।
ਮਨ
ਕਿਉਂ ਕਰਨ ਡਏ ਜੇ? ਪਤਾ ਚੀਜ਼ ਆਈ ਹੈ, ਤੁਸੀਂ welcome ਕਰੋ ਚੀਜ਼ ਦਾ, ਤੁਸੀਂ ਆਉਂਦੇ ਹੀ ਰੌਲਾ ਪਾ ਛੱਡਿਆ ਵਾ।
ਆਹ ਕਲਪੀ ਐਵੇਂ ਨਾ ਕਲਪੀ ਜਾ।
ਕੋਈ ਚੱਜ ਦੀ ਚੀਜ਼ ਹੁੰਦੀ ਨਾ ਤੇ ਮੈਂ ਚੰਗੀ ਤਰ੍ਹਾਂ ਉਹਦਾ welcome ਵੀ ਕਰਦੀ। ਇਹ ਤੂੰ ਕੀ ਚੁੱਕ ਲਿਆਇਆ ਮੈਂ ਗੋਲਡੀ? ਤੇਰੇ ਦਿਮਾਗ ਨੂੰ ਕੀ ਹੋ ਗਿਆ ਵੈ?
ਭਾਬੀ ਜੀ, ਫੜੋ ਤੇ ਸਹੀ।
ਚੱਲ ਜਾ ਪਿੱਛੇ ਲੈ ਜਾ ਇਹਨੂੰ। ਫੜੋ ਫੜੋ ਲਾਇਆ ਆਇਆ ਵਾ ਤੂੰ। ਬਈ ਆਰਾਮ ਨਾਲ ਤੂੰ ਵੀ।
ਚਲੋ ਚੱਲ ਚੱਲ ਕਿਰਨ, ਮੈਂ ਇਹਦਾ ਕੇਸ ਲਿਆਂਦਾ, ਇਹਨੂੰ ਕੇਸ ਚ ਪਾ ਦੇ।
ਬੀਜੀ, ਤੁਸੀਂ ਉਹਨੂੰ ਸ਼ਹਿ ਦੇਣ ਦੀ ਬਜਾਏ ਤੁਸੀਂ ਉਹਨੂੰ ਸਮਝਾਓ ਕੁਛ। ਲੱਖ ਡੇਢ ਲੱਖ ਦਾ ਹੈਗਾ ਕੁੱਤਾ ਘੱਟ ਤੋਂ ਘੱਟ।
ਸਾਨੂੰ ਕੀ ਹੈ, ਤੂੰ ਚੁੱਪ ਕਰ।
ਕਿਉਂ ਮੈਂ ਚੁੱਪ ਕਰਾਂ? ਇੱਕੋ ਘਰ 'ਚ ਸਭ ਕੁਝ ਜਾਂਦਾ ਵਾ, ਤੁਹਾਨੂੰ ਕੀ ਹੋ ਗਿਆ ਜੇ?
ਉਹ ਕੁਛ ਨਹੀਂ ਹੁੰਦਾ, ਪਹਿਲੀ ਵਾਰੀ ਕੁੜੀ ਨੇ ਮੰਗਾਇਆ, ਕੋਈ ਗੱਲ ਨਹੀਂ।
ਮੇਰੀ ਗੱਲ ਨਾ ਧਿਆਨ ਨਾਲ ਸੁਣੋ, ਤੁਹਾਨੂੰ ਮੇਰੀਆਂ ਇਸ ਵੇਲੇ ਗੱਲਾਂ ਚੁੱਭਵੀਆਂ ਜ਼ਰੂਰ ਲੱਗਣਗੀਆਂ। ਅੱਜ ਤੇ ਛੋਟਾ ਵਾ, ਕੱਲ ਨੂੰ ਜਦੋਂ ਵੱਡਾ ਹੋਣਾ ਨਾ, ਉਹ ਕਿਸੇ ਦੇ ਦਰਵਾਜ਼ੇ ਦੇ ਅੱਗੇ ਛਿੱਛੂ ਪੋਟੀ ਕਰ ਆਇਆ ਨਾ, ਰੋਜ਼ ਦਾ ਕਲੇਸ਼ ਜੇ। ਤੇ ਤੁਹਾਨੂੰ ਪਤਾ ਵਾ ਤੁਹਾਡਾ ਸਾਹਿਲ ਕਿਹੋ ਜਿਹਾ ਹੈਗਾ ਵਾ, ਉਹਨੇ ਤੇ 24 ਘੰਟੇ ਲੜਦੇ ਹੀ ਰਹਿਣਾ ਹਰ ਇੱਕ ਦੇ ਨਾਲ। ਕੱਲ ਦੀ ਆਈ ਹੋਈ ਹੈ, ਮੈਨੂੰ ਤੇ ਪਤਾ ਨਹੀਂ ਲੱਗਦਾ ਅੱਗੋਂ ਕੀ ਕੀ ਕੁਛ ਹੋਣਾ ਜੇ। ਅੱਜ ਕੁੱਤਾ ਮੰਗਵਾਇਆ ਵਾ, ਕੱਲ ਨੂੰ ਉਹ ਜੇ ਕਹਿ ਦੇਗੀ ਨਾ ਮੈਨੂੰ ਸ਼ੇਰ ਲੈ ਆਵੋ, ਸਭ ਤੋਂ ਪਹਿਲਾਂ ਤੁਹਾਨੂੰ ਹੀ ਖਾਵੇ, ਮੈਂ ਤੇ ਕਰਨੀ ਆ।
ਉਹ ਚੁੱਪ ਕਰਿਆ ਕਰ, ਬੋਲਣ ਲੱਗ ਪਈਆਂ। 2 ਦਿਨ ਨਹੀਂ ਉਹਨੂੰ ਆਈ ਨੂੰ ਹੋਏ, ਪਤਾ ਨਹੀਂ ਪਿੱਛੇ ਹੀ ਪੈ ਗਈਆਂ ਜੇ।
ਵਾਹ ਤੁਹਾਡੇ!
ਤੇ ਹੋਰ ਕੀ?
2 ਦਿਨ ਦੀ ਆਈ ਨੇ ਕੁੱਤਾ ਮੰਗਵਾ ਲਿਆ ਜੇ।
ਉਹ ਫੇਰ ਕੀ ਹੋ ਗਿਆ?
ਸਮਝਾ ਲਾਂਗੇ ਸਾਹਿਲ ਨੂੰ ਵੀ, ਤੂੰ ਐਵੇਂ ਨਾ ਹਰ ਗੱਲ ਦੀ ਟੈਨਸ਼ਨ ਲੈ ਲਿਆ ਕਰ।
ਤੁਹਾਡੀ ਸ਼ਹਿ ਨਾਲ ਹੀ ਨਾ ਜੋ ਵੀ ਹੋਣਾ ਨਾ, ਤੁਹਾਡੀ ਸ਼ਹਿ ਨਾਲ ਹੋਣਾ ਜੇ। ਘਰ ਬਣਾ ਲਓ ਚਿੜੀਆ ਘਰ, ਤੇ ਬੰਦੇ ਜਿਹੜੇ ਰਹਿੰਦੇ ਪਏ ਨਾ ਉਹਨਾਂ ਨੂੰ ਬਾਹਰ ਭੇਜ ਦਿਓ, ਜੋ ਮਰਜ਼ੀ ਕਰੋ।
ਸਿਰ ਹੀ ਖਾ ਗਈ ਆ। ਪਤਾ ਨਹੀਂ ਕੀ ਇਹਨਾਂ ਦਿਮਾਗ ਨੂੰ ਹੋ ਗਿਆ, ਜਰਾ ਜਿੰਨੀ ਸਹਿਨ ਸ਼ਕਤੀ ਨਹੀਂ ਹੈਗੀ ਕਿਸੇ ਗੱਲ ਦੀ। ਕੀ ਗੱਲ ਹੈ, ਮੇਰੀ ਧੀ ਉਦਾਸ ਕਿਉਂ ਬੈਠੀ ਹੈ?
ਨਹੀਂ ਨਹੀਂ ਮੰਮੀ, ਕੁਛ ਨਹੀਂ।
ਨਹੀਂ ਪੁੱਤ, ਮੰਜੂ ਦੀਆਂ ਗੱਲਾਂ ਗੁੱਸਾ ਨਾ ਕਰੀ, ਐਵੇਂ ਦਿਲ ਤੇ ਨਾ ਲਾਈ ਕੋਈ ਗੱਲ। ਇਹਦੇ ਨਾ ਦਿਲ 'ਚ ਕੁਛ ਨਹੀਂ ਗਾ, ਐਵੇਂ ਉੱਤੋਂ ਉੱਤੋਂ ਬੋਲਦੀ ਪਈ ਹੈ। ਇਹ ਮਨ 'ਚ ਗੁੱਸਾ ਹੈਗਾ ਨਾ, ਕੋਈ ਨਹੀਂ, ਹੌਲੀ ਹੌਲੀ ਸੈੱਟ ਇਹਨੇ ਆਪੇ ਹੋ ਜਾਣਾ। ਵੇਖੀ ਥੋੜੇ ਦਿਨਾਂ ਤੱਕ ਇਹਨਾਂ ਨੇ ਆਪ ਹੀ ਚੁੱਕ ਚੁੱਕ ਕੇ ਫਿਰਨਾ ਹੀ ਹੁਣ, ਆਪੇ ਸੁਧਰ ਜਾਣਗੇ, ਕੋਈ ਗੱਲ ਨਹੀਂ ਹੈਗੀ।
ਹਾਂਜੀ ਮੰਮੀ।
ਐਵੇਂ ਨਾ ਤੂੰ ਨਾ ਸੋਚ ਇਸ ਗੱਲ ਲਈ।
ਮੈਨੂੰ ਤੇ ਪਤਾ ਹੀ ਨਹੀਂ ਸੀਗਾ ਕਿ ਇਹ ਡੌਗ ਲੈ ਕੇ ਆਉਂਦੇ ਆ। ਇਹਨਾਂ ਨੇ ਤੇ ਸਰਪ੍ਰਾਈਜ਼ ਦਿੱਤਾ ਮੈਨੂੰ, ਤੇ ਮੈਨੂੰ ਇਹ ਵੀ ਨਹੀਂ ਪਤਾ ਸੀਗਾ ਕਿ ਭਾਬੀ ਜੀ ਨੂੰ ਡੌਗ ਪਸੰਦ ਨਹੀਂ ਆ।
ਪਰ ਸ਼ੁਕਰ ਹੈ, ਮੇਰਾ ਤੇ ਮਨ ਖੁਸ਼ ਹੋ ਗਿਆ ਈ ਕਿ ਗੋਲਡੀ ਤੇਰਾ ਖਿਆਲ ਤੇ ਰੱਖਦਾ ਨਾ, ਤੇਰੀ ਖਾਹਿਸ਼ਾਂ ਦਾ ਹੁਣ ਪਤਾ ਤੇ ਲੱਗਦਾ ਨਾ।
ਹਾਂਜੀ ਹਾਂਜੀ ਮੰਮੀ ਜੀ।
ਹਾਂ, ਤੇ ਮੇਰਾ ਇੱਥੋਂ ਹੀ ਮਨ ਇੰਨਾ ਪ੍ਰਸੰਨ ਹੋਇਆ ਈ ਕਿ ਤੇਰਾ ਹਮੇਸ਼ਾ ਹੀ ਖਿਆਲ ਰੱਖੇਗਾ ਤੇ ਵਾਹਿਗੁਰੂ ਕਰੇ ਇਸ ਤਰ੍ਹਾਂ ਹੀ ਕਰੇ ਤੇਰੇ ਨਾਲ।
ਹਾਂਜੀ ਮੰਮੀ ਜੀ, ਇਹ ਤੇ ਮੇਰਾ ਹਮੇਸ਼ਾ ਹੀ ਖਿਆਲ ਰੱਖਦੇ ਆ।
ਹਾਂ ਹਾਂ।
ਜਿੱਦਣ ਦੀ ਮੈਂ ਆਈ ਆ ਨਾ, ਉਦਣ ਦਾ ਕਦੀ ਮੈਨੂੰ ਕੁਛ ਲੈ ਕੇ ਦਿੰਦੇ, ਕਦੀ ਕੁਛ, ਕਦੀ ਕਿਤੇ ਘੁੰਮਣ ਚੱਲ ਜੀਦਾ ਵਾ। ਮੈਂ ਤੇ ਬੜੀ ਕਰਮਾਂ ਵਾਲੀ ਆ ਜਿਹੜਾ ਕਿ ਮੈਨੂੰ ਇੰਨਾ ਵਧੀਆ ਲਾਈਫ ਪਾਰਟਨਰ ਮਿਲਿਆ।
ਪੁੱਤ, ਤੇਰੇ ਤੋਂ ਵੱਧ ਤੇ ਕਰਮਾਂ ਵਾਲੇ ਅਸੀਂ ਹੈਗੇ ਹਾਂ, ਜੇ ਤੂੰ ਸਾਨੂੰ ਇਹੋ ਜਿਹੀ ਨੂੰਹ ਮਿਲੀ ਹੈ। ਮੈਨੂੰ ਲੱਗਦਾ ਮੇਰੇ ਪੁੱਤਰ ਨੇ ਮੋਤੀ ਦਾਨ ਕੀਤੇ ਆ, ਉਹਨੂੰ ਇਹੋ ਜਿਹਾ ਲਾਈਫ ਪਾਰਟਨਰ ਮਿਲਿਆ। ਇਸ ਤਰ੍ਹਾਂ ਲੱਗਦਾ ਸੀ ਕਿਰਨ, ਮੇਰਾ ਪੁੱਤਰ ਹੱਸਣਾ ਹੀ ਭੁੱਲ ਗਿਆ ਵਾ, ਹੱਸਦਾ ਹੀ ਨਹੀਂ ਸੀ, ਕਿਸੇ ਨਾਲ ਆਪਣੇ ਦਿਲ ਦੀ ਗੱਲ ਹੀ ਨਹੀਂ ਸੀ ਕਰਦਾ, ਇਹ ਨੁੱਕਰ 'ਚ ਬੈਠਾ ਰਹਿੰਦਾ ਸੀ, ਬਸ ਆਪਣੇ ਕੰਮ ਨਾਲ ਮਤਲਬ ਦਾ। ਮੈਂ ਉਹਦੇ ਚਿਹਰੇ ਵੱਲ ਵੇਖਦੀ ਰਹਿੰਦੀ ਸੀ, ਕਦੋਂ ਹੱਸੇਗਾ, ਕਦੋਂ ਇਹਦੇ ਚਿਹਰੇ ਤੇ ਮੁਸਕਰਾਹਟ ਆਏਗੀ। ਬੜਾ ਮੈਂ ਸੋਚਦੀ ਰਹਿੰਦੀ ਸੀ ਇਹ ਕਦੋਂ ਆਪਣੀ ਜ਼ਿੰਦਗੀ ਜੀਵੇਗਾ। ਮੈਂ ਕਹਿੰਦੀ ਤੇਰੇ ਆਉਣ ਨਾਲ ਹੱਸਦਾ ਖੇਡਦਾ ਵਾ, ਤੇਰੇ ਨਾਲ ਜਾਂਦਾ ਆਉਂਦਾ, ਮੇਰੇ ਮਨ ਨੂੰ ਤਸੱਲੀ ਹੁੰਦੀ ਹੈ, ਮੇਰੇ ਮਨ ਨੂੰ ਬੜੀ ਖੁਸ਼ੀ ਮਿਲਦੀ ਹੈ। ਵਾਹਿਗੁਰੂ ਕਰੇ ਤੁਹਾਡੀ ਇਹ ਖੁਸ਼ੀਆਂ ਇਸ ਤਰ੍ਹਾਂ ਹੀ ਬਰਕਰਾਰ ਰਹਿਣ ਹਮੇਸ਼ਾ, ਸਾਰੀ ਉਮਰ ਉਹਦਾ ਸਾਥ ਦਵੀਂ ਪੁੱਤਰ।
ਹਾਂਜੀ ਮੰਮੀ ਜੀ।
ਪੁੱਤਰ ਵੇਖ ਲੈ, ਤੇਰੇ ਮਨ ਦੀ ਖਾਹਿਸ਼ ਸੀ ਡੌਗ ਲੈਣ ਦੀ, ਤੇ ਉਹਨੇ ਸ਼ਾਮ ਤੱਕ ਵੇਖ ਲੈ ਲਿਆਂਦਾ। ਮੇਰੇ ਮਨ ਨੂੰ ਇੰਨੀ ਕੁ ਖੁਸ਼ੀ ਹੋਈ ਹੈ ਕਿ ਚਲੋ ਤੁਸੀਂ ਦੋਨੋਂ ਇੱਕ ਦੂਜੇ ਨੂੰ ਸਮਝਦੇ ਤੇ ਹੈਗੇ ਹੋ ਨਾ।
ਹਾਂਜੀ ਮੰਮੀ ਜੀ, ਇਹ ਤੇ ਹੈ।
ਹਾਂ, ਇਸ ਤਰ੍ਹਾਂ ਹੀ ਆਪਣਾ ਧਿਆਨ ਰੱਖਣਾ ਹਮੇਸ਼ਾ ਹੀ। ਗੋਲਡੀ ਵੀ ਆ ਗਿਆ ਬੇਟਾ।
ਕਿਹੜੀਆਂ ਗੱਲਾਂ 'ਚ ਪਏ ਜੇ, ਕਿਹੜੀਆਂ ਸਲਾਹਾਂ ਕਰਨ ਡਏ ਜੇ?
ਬਸ ਮਾਵਾਂ ਧੀਆਂ ਬੈਠੀਆਂ ਆਈਆਂ ਵਾ।
ਕੁਛ ਨਹੀਂ, ਮੈਂ ਇਹ
ਕੋਈ ਗੱਲ ਨਹੀਂ, ਮੇਰੀ
ਹਾਂ
ਸੋਚਣ ਦੀ ਸੀ।
ਪਹਿਲੋਂ ਸੁਣ।
ਜੋ ਹੋਇਆ ਕੋਈ ਗੱਲ ਨਹੀਂ, ਉਹਨਾਂ ਨੂੰ ਪਸੰਦ ਨਹੀਂ ਸੀਗਾ ਵੀ ਇੱਕ ਦੋ ਦਿਨਾਂ 'ਚ ਸਾਰਾ ਕੁਝ ਸਹੀ ਹੋ ਜਾਣਾ, ਹਨਾ?
ਇਹੀ ਮੈਂ ਪੁੱਤਰ ਸਮਝਾਇਆ, ਇਹੀ ਸਮਝਾਇਆ।
ਐਨ ਵੀ ਨਹੀਂ ਫਿਕਰ, ਮਤਲਬ ਕਿ ਦਿਲ ਤੇ ਨਹੀਂ ਲਾਉਣੀ ਗੱਲ।
ਹਾਂ,
ਤੇਰਾ ਚਾਅ ਸੀਗਾ, ਤੂੰ ਆਪਣਾ ਚਾਅ ਪੂਰਾ ਕਰ, ਉਹਨੂੰ ਪਾਲ, ਜੋ ਵੀ ਗਾ ਹਨਾ ਉਹਦਾ ਕਰ। ਮੈਨੂੰ ਇੰਨਾ ਬਸ ਦੱਸ ਦੇ ਕਿ ਉਹਦਾ ਹੋਰ ਲਿਆਉਣਾ ਲਿਆਉਣਾ ਕੀ ਆ, ਮੈਂ ਲੈ ਆਵਾਂ। ਵੈਸੇ ਜੋ ਮੈਨੂੰ ਉਹਨੇ ਬਰੀਡਰ ਨੇ ਕਿਹਾ ਸੀ, ਮੈਂ ਸਾਰਾ ਕੁਝ ਲੈ ਆਂਦਾ ਵਾ।
ਪਰ ਮੇਰੀ ਗੱਲ ਸੁਣੋ, ਅੱਜ ਤੇ ਵੱਡੀ ਭਾਬੀ ਘਰ ਨਹੀਂ ਹੈਗੇ ਸੀ, ਜੇ ਉਹਨਾਂ ਨੂੰ ਵੀ ਪਸੰਦ ਨਾ ਆਇਆ ਤੇ ਫੇਰ?
ਕਿਸੇ ਨੂੰ ਪਸੰਦ ਆਵੇ ਚਾਹੇ ਨਾ ਆਵੇ, ਇਹ ਡੌਗ ਜਿਹੜਾ ਵਾ ਇਹ ਇਸੇ ਘਰ 'ਚ ਹੀ ਰਹੂਗਾ, ਠੀਕ ਹੈ?
ਤੂੰ ਚਿੰਤਾ ਨਾ ਕਰ ਪੁੱਤ, ਆਪੇ ਸਭ ਸੈੱਟ ਹੋ ਜਾਣਗੇ। ਉਹ ਵੇਖ ਲਈ, ਥੋੜੇ ਦਿਨਾਂ ਉਹਨੇ ਚੁੱਕ ਚੁੱਕ ਕੇ ਘੁਮਾਉਣਾ ਉਹਨੂੰ।
ਤੇਰਾ ਸ਼ੌਂਕ ਆ ਨਾ, ਤੂੰ ਆਪਣਾ ਸ਼ੌਂਕ ਪੂਰਾ ਕਰ, ਠੀਕ ਹੈ?
ਹਾਂ
ਚਲੋ ਠੀਕ ਆ।
ਹਾਂ, ਤੂੰ ਖੁਸ਼ ਰਹਿ।
ਤੇ ਲਿਆ ਹੁਣ ਕੁਛ ਆਇਆ ਵਾ ਮੈਂ, ਆਉਂਦਿਆਂ ਹੀ ਕੋਈ ਲੜਾਈ ਝਗੜਾ ਪਾ ਛੱਡਿਆ, ਕੋਈ ਚਾਹ ਚੂਹ ਤੇ ਪਿਆ ਦੋ।
ਚਲੋ ਠੀਕ ਆ।
ਚੱਲ ਆਓ ਚਾਹ ਪੀਏ ਫਿਰ ਸਾਰੇ।
ਚਲ ਘਿਓ ਤੇ ਨਿਕਲ। ਇਹ ਕੌਣ ਆ ਗਿਆ? ਬੈਲ ਵੱਜ ਗਈ ਬਾਹਰ, ਦੇਖ ਕੇ ਆਵਾਂ ਜਰਾ ਕਿ ਸ਼ਿਗਰ ਦੁਪਹਿਰੇ ਕੌਣ ਆ ਗਿਆ, ਕੌਣ ਆ ਗਿਆ ਸੱਚੀ ਐਡੀ ਸ਼ਿਗਰ ਧੁੱਪੇ। ਲੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਠੀਕ ਹੈ।
ਹਾਂਜੀ, ਇੱਧਰ ਕਿੱਧਰ ਐਡੀ ਗਰਮੀ ਪੈਣ ਡਈ, ਘਰ ਬਹਿਣਾ ਸੀ ਤੁਸੀਂ।
ਆਏ ਹਾਏ, ਮੈਨੂੰ ਕੰਮ ਹੈਗਾ ਸੀ।
ਤੁਸੀਂ ਜਿਹੜਾ ਕੰਮ ਕਰਨ ਆਏ ਨਾ, ਉਹ ਕੰਮ ਹੋ ਗਿਆ ਆ ਵਾ।
ਉਹ ਭਾਵੇਂ ਹੋ ਗਿਆ ਚਾਹੇ ਕੁਛ ਹੈ, ਮੈਂ ਤੁਹਾਡੀ ਨਾ ਸੱਸ ਨੂੰ ਮਿਲਣ ਆਈ ਹਾਂ।
ਹਾਏ, ਐਡੀ ਗਰਮੀ ਤੁਸੀਂ ਮੇਰੀ ਸੱਸ ਨੂੰ ਮਿਲਣ ਆਏ, ਘਰ ਬਹਿਣਾ, ਇੰਨੀ ਸਿਰ 'ਚ ਧੁੱਪ ਪੈਣ ਡਈ ਆ।
ਉਹ ਕੁਛ ਨਹੀਂ ਹੁੰਦਾ, ਜਦੋਂ ਕੰਮ ਹੋਵੇ ਫਿਰ ਧੁੱਪ ਧੱਪ ਨਹੀਂ ਵੇਖੀ ਜਾਂਦੀ।
ਠੀਕ ਆ, ਕਮਾਲ।
ਸੁਰਜੀਤ ਕੌਰ ਭੈਣ ਜੀ, ਆਇਓ ਆਇਓ।
ਹਾਂ, ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ। ਅੱਜ ਠੀਕ ਹੈ, ਤੁਸੀਂ ਸੁਣਾਓ, ਠੀਕ ਹੋ?
ਹਾਂ ਹਾਂਜੀ, ਤੁਸੀਂ ਸੁਣਾਓ ਆਪਣਾ।
ਠੀਕ ਹੈ ਬਸ, ਹੋਰ ਸੁਣਾਓ ਕੀ ਹਾਲ ਚਾਲ ਹੈ?
ਹੋਰ ਵਧੀਆ।
ਬੜੇ ਦਿਨਾਂ ਬਾਅਦ ਦਰਸ਼ਨ ਤੇ ਜੇ।
ਉਹ ਬਸ ਟਾਈਮ ਨਹੀਂ ਮਿਲਦਾ, ਗਰਮੀ ਗਰਮੀ ਹੁੰਦੀ ਇਸ ਕਰਕੇ।
ਗਰਮੀ ਵਾਕਈ ਬਹੁਤ ਹੈ, ਅੱਜ ਤੇ ਵਾਧੂ ਹੀ ਹੈਗੀ ਜੇ ਗਰਮੀ।
ਹਾਂ ਹਾਂ, ਤੇ ਮੈਂ ਆਈ ਹਾਂ ਰਿਸ਼ਤੇ ਵਾਸਤੇ।
ਰਿਸ਼ਤੇ ਵਾਸਤੇ? ਕਿਹਦੇ ਰਿਸ਼ਤੇ ਵਾਸਤੇ?
ਗੋਲਡੀ ਦੇ।
ਗੋਲਡੀ ਦਾ ਤਾਂ ਵਿਆਹ ਹੋ ਵੀ ਗਿਆ।
ਹੈਂ?
ਹਾਂ, ਜਦੋਂ ਤੁਹਾਨੂੰ ਕਿਹਾ ਉਦੋਂ ਤੂੰ ਲਿਆਈ ਨਹੀਂ ਰਿਸ਼ਤਾ, ਲਿਆਂਦੀ ਰਹੀ ਆ ਵਿਆਹੀ ਵਾਲੇ ਬੱਚਿਆਂ ਵਾਲੀ ਦੇ ਰਿਸ਼ਤੇ ਲੈਣ ਤੇ। ਗੋਲਡੀ ਨੂੰ ਤੇ ਐਡੀ ਵਧੀਆ ਕੁੜੀ ਮਿਲੀ ਉਹ।
ਅੱਛਾ,
ਹਾਂ, ਕੁਆਰੀ ਕੁੜੀ ਮਿਲੀ ਹੈ।
ਲੈ ਫਿਰ ਤੇ ਗੋਲਡੀ ਦੀ ਕਿਸਮਤ ਬੜੀ ਵਧੀਆ।
ਹਾਂ, ਮੈਂ ਕਹਿੰਦੀ ਮੇਰੇ ਗੋਲਡੀ ਨੇ ਮੋਤੀ ਦਾਨ ਕੀਤੇ ਸੀ, ਐਡੀ ਵਧੀਆ ਕੁੜੀ ਮਿਲੀ ਉਹਨੂੰ।
ਅੱਛਾ, ਚਲੋ ਵਧੀਆ ਸਗੋਂ ਹੋ ਗਿਆ।
ਹਾਂ
ਚਲੋ ਨਾਲੇ ਜਿੱਥੇ ਸੰਜੋਗ, ਗੱਲ ਤੇ ਵੱਡੀ ਹੁੰਦੀ ਸੰਜੋਗਾਂ ਦੀ ਬਸ।
ਹਾਂ, ਇਹ ਤੇ ਗੱਲ ਹੋਈ, ਬਹੁਤ ਹੀ ਵਧੀਆ ਕੁੜੀ ਮਿਲੀ ਸਾਨੂੰ ਤਾਂ।
ਅੱਛਾ, ਚਲ ਚੱਲ ਫਿਰ ਚੰਗਾ, ਫਿਰ ਮੈਂ ਚੱਲਦੀ ਹਾਂ।
ਚਾਹ ਪਾਣੀ ਪੀ ਲਓ, ਫੇਰ ਚੱਲ ਜਾਣਾ।
ਉਹ ਨਹੀਂ, ਚਾਹ ਪਾਣੀ ਤਾਂ ਮੈਂ ਨਾ ਅਜੇ ਹੁਣੇ ਹੀ ਪੀ ਕੇ ਆਈ ਹਾਂ।
ਅੱਛਾ,
ਆਹ ਚਲੋ ਹੁਣ ਤਾਂ ਕੋਈ ਗੱਲ ਨਹੀਂ, ਚਲੋ ਹੁਣ ਹੋ ਗਿਆ ਗੋਲਡੀ ਦਾ, ਠੀਕ ਹੈ ਨਾ? ਹੁਣ ਸਾਹਿਲ ਦਾ ਜਿਹੜਾ ਰਿਸ਼ਤਾ ਨਾ, ਉਹ ਮੈਂ ਕਰਵਾਵਾਂਗੀ।
ਤੇ ਵਿਆਹੀ ਹੋਈ ਨਾ ਲੈ ਕੇ ਆਵੀਂ ਕੋਈ ਰਿਸ਼ਤਾ।
ਆਹ ਹਾਏ ਨਹੀਂ ਭੈਣ, ਐਵੇਂ ਕੋਈ ਵਿਆਹੀ, ਉਹ ਤੇ ਚਲੋ ਵਿਆਹਿਆ ਆਇਆ ਸੀ ਤੇ ਮੈਂ ਤਾਂ ਕਹਿਣ ਡਈ ਸਾਂ, ਤੇ ਚਲੋ ਇਹ ਤੇ ਮੁੰਡਾ ਕੁਵਾਰਾ, ਕੋਈ ਗੱਲ ਨਹੀਂ, ਇਹਦਾ ਕੋਈ ਵਧੀਆ ਲਿਆ ਕੇ ਦਿਆਂਗੇ ਤੈਨੂੰ ਰਿਸ਼ਤਾ।
ਹਾਂ ਹਾਂ, ਚੱਲ ਠੀਕ ਹੈ ਫਿਰ।
ਹਾਂ ਹਾਂ, ਚਲੋ ਚੱਲ ਚੰਗਾ ਫਿਰ, ਚੰਗਾ, ਸਤਿ ਸ੍ਰੀ ਅਕਾਲ।
ਹਾਂ ਠੀਕ ਹੈ, ਠੀਕ, ਚੰਗਾ, ਸਤਿ ਸ਼੍ਰੀ ਅਕਾਲ।
ਆਹ ਕਿਹਦਾ ਫੋਨ? ਲੈ, ਮੈਂ ਕਹਿੰਦੀ ਨਵਾਂ ਨੰਬਰ ਆ, ਕਿਰਨ ਦਾ ਫੋਨ। ਹੈਲੋ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਮੇਰਾ ਤੇ ਵਧੀਆ, ਤੁਸੀਂ ਸੁਣਾਓ? ਆ ਜਦੋਂ ਵੀ ਮੈਂ ਫੋਨ ਕਰਾਂ ਤੁਸੀਂ ਕਿੱਥੇ ਹੁੰਦੇ ਜੇ, ਫੋਨ ਹੀ ਨਹੀਂ ਚੁੱਕਦੇ।
ਤੂੰ ਕਦੋਂ ਫੋਨ ਕੀਤਾ? ਆ ਪਹਿਲਾਂ ਤੇਰਾ ਫੋਨ ਆਇਆ, ਮੈਂ ਉਸੇ ਵੇਲੇ ਚੁੱਕ ਦਿੱਤਾ। ਮੈਂ ਤਾਂ ਕਿਹਾ ਜਾ ਕੇ ਉੱਥੇ ਸਾਡਾ ਚੇਤਾ ਹੀ ਭੁਲਾ ਦਿੱਤਾ, ਕਦੀ ਫੋਨ ਨਹੀਂ ਕੀਤਾ। ਲੱਗਦਾ ਵੀਰ ਨੂੰ ਬਾਹਰੋਂ ਬਾਹਰ ਕਰ ਦਿੰਦੀ ਆ ਤੇ ਜਾਂ ਮੰਮੀ ਨੂੰ ਕਰ ਦਿੰਦੀ, ਮੈਨੂੰ ਤਾਂ ਵੈਸੇ ਨਹੀਂ ਤੂੰ ਯਾਦ ਕਰਦੀ।
ਨਹੀਂ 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 ਭਾਬੀ ਜੀ, ਤੁਹਾਨੂੰ ਮੈਂ ਕੀਤਾ ਸੀਗਾ ਫੋਨ, ਪਤਾ ਨਹੀਂ ਤੁਸੀਂ ਚੁੱਕਿਆ ਕਿਉਂ ਨਹੀਂ ਹੈ, ਹੋ ਸਕਦਾ ਤੁਸੀਂ ਬਿਜ਼ੀ ਹੋਵੋਗੇ।
ਹਾਂ, ਬਿਜ਼ੀ ਤੇ ਮੈਂ ਆਪੇ ਹੀ ਹੋਣਾ, ਤੈਨੂੰ ਪਤਾ ਵਾ ਨਾ, ਕੰਮ ਸਾਰਾ ਮੈਂ ਆਪੇ ਹੀ ਕਰਨਾ ਵਾ। ਤੇਰੇ ਵਾਂਗੂ ਥੋੜੀ, ਤੈਨੂੰ ਤਾਂ ਨੌਕਰਾਣੀਆਂ ਮਿਲ ਗਈਆਂ, ਕੰਮ ਤੇ ਤੂੰ ਹੁਣ ਕੋਈ ਕਰਦੀ ਨਹੀਂ ਹੋਣੀ, ਸਾਰਾ ਦਿਨ ਵਿਹਲੀ ਫੋਨ ਹੀ ਚਲਾਉਂਦੀ ਹੋਣੀ ਆ। ਮਹੀਨਾ ਛੁੱਟੀਆਂ ਜੋ ਲਈਆਂ ਵਾ, ਤੇ ਮੈਂ ਇੱਥੇ ਸਾਰਾ ਕੰਮ ਕਾਰ ਵੇਖਣਾ ਵਾ।
ਨੌਕਰਾਣੀ ਆ? ਕੀ ਕਹਿੰਦੇ ਜੇ ਭਾਬੀ ਜੀ ਤੁਸੀਂ?
ਨਾ ਤੇਰੇ ਸਹੁਰੇ ਵਾਲਿਆਂ ਨੇ ਨੌਕਰਾਣੀਆਂ ਨਹੀਂ ਲਾਈਆਂ? ਲਾਈਆਂ ਹੀ ਹੋਣੀਆਂ ਵਾ, ਕੰਮ ਤੁਸੀਂ ਥੋੜੀ ਕਰਦੀਆਂ ਜੇ।
ਹਾਂਜੀ ਹਾਂਜੀ, ਉਹ ਤੇ ਹੈਗਾ। ਚਲੋ ਛੱਡੋ, ਮਾਸੀ ਜੀ ਠੀਕ ਆ?
ਹਾਂ, ਮਾਸੀ ਜੀ ਵੀ ਠੀਕ ਆ। ਹੋਰ ਸੁਣਾ?
ਵਧੀਆ ਵਧੀਆ। ਮੈਂ ਨਾ ਆਵਾਂਗੀ ਕਿਸੇ ਦਿਨ ਇਹਨਾਂ ਨੂੰ ਲੈ ਕੇ, ਆਏ ਨਹੀਂ ਨਾ ਹਜੇ ਤੱਕ ਆਪਾਂ, ਉਹ ਗਰਮੀ ਬੜੀ ਸੀ ਨਾ ਤਾਂ ਕਰਕੇ। ਉਹ ਪਹਿਲਾਂ ਘੁੰਮਣ ਦਾ ਪਲਾਨ ਬਣਿਆ ਸੀਗਾ, ਫਿਰ ਹੁਣ ਕੈਂਸਲ ਹੋ ਗਿਆ ਵਾ ਗਰਮੀ ਕਰਕੇ, ਤੇ ਫਿਰ ਤੁਹਾਨੂੰ ਦੱਸ ਦਾਂਗੇ ਜਦੋਂ ਆਉਣਾ ਹੋਏਗਾ।
ਕੋਈ ਨਹੀਂ, ਥੋੜੀ ਗਰਮੀ ਨਿਕਲ ਲੈਣ ਦੇ, ਫੇਰ ਹੀ ਆਈ। ਗਰਮੀ ਨਾਲ ਤਾਂ ਵੈਸੇ ਤੇ ਬੁਰਾ ਹਾਲ ਹੋਣ ਦਿਆ ਵਾ। ਰਸੋਈ 'ਚ ਤਾਂ ਮੈਂ ਵੀ ਵੜਨਾ ਨਾ, ਰੋਟੀ ਪਾਣੀ ਮੈਂ ਵੀ ਕਰਨਾ ਵਾ। ਤੂੰ ਤੇ ਆ ਕੇ ਬਹਿ ਜਾਣਾ ਵਾ ਆਰਾਮ ਨਾਲ। ਨਾਲੇ ਪਤਾ ਨਾ ਵੀਰ ਦੀ ਕਮਾਈ ਤੇ ਉਨੀ ਕੁ ਆ, ਉਹੀ ਨਾ ਫਿਰ ਖਰਚ ਸਾਡਾ ਦੂਣਾ ਹੋ ਜਾਂਦਾ। ਹੁਣ ਤੇਰੀਆਂ ਪਹਿਲੇ ਵਾਲੀਆਂ ਗੱਲਾਂ ਥੋੜੀ ਆ, ਨਾਲ ਦੇ ਕੇ ਤੋਰਾਂਗੇ, ਨਾਲ ਤੇਰੇ ਪਰਿਵਾਰ ਨੂੰ ਭੇਜਾਂਗੇ ਕੁਛ। ਤੇ ਫੇਰ ਪਹਿਲਾਂ ਤੈਨੂੰ ਕਿਹਾ ਸੀ ਆਪਾਂ ਵੀ ਇਹਦੀ ਦੁਕਾਨ ਨਾ ਕਿਤੇ ਅੱਡੇ ਤੇ ਲੈ ਦੇ, ਪਰ ਨਾ, ਆਪਾਂ ਤੇ ਇੱਥੇ ਲੈਣੀ ਹੈ ਦੁਕਾਨ, ਆ ਮਹੱਲੇ 'ਚ ਲੈਣੀ ਦੁਕਾਨ। ਹੁਣ ਗਾਹਕ ਤੈਨੂੰ ਪਤਾ ਨਾ ਮਹੱਲੇ ਵਾਲਾ ਹੀ ਰਹਿ ਗਿਆ ਈ, ਬਾਹਰ ਵਾਲਾ ਕੋਈ ਗਾਹਕ ਨਹੀਂ ਵੜਦਾ ਹੈਗਾ। ਤੇ ਨਾ ਸਾਡਾ ਕਰਜ਼ਾ ਲੱਥਣ ਦੇ ਆਈ। ਆਪ ਤੇ ਤੂੰ ਵਿਆਹ ਕੇ ਚਲ ਗਈ ਹੈ ਨਾ, ਤੇ ਜਿਹੜਾ ਕਰਜ਼ਾ ਹੈ ਨਾ ਉਹ ਸਾਨੂੰ ਲਾਹੁਣ ਪੈਣ ਦਿਆ ਹੀ ਹੁਣ।
ਭਾਬੀ ਜੀ, ਮੈਂ ਤੇ ਵੈਸੇ ਚੰਗਾ ਹੀ ਕੀਤਾ ਸੀਗਾ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਵੀਰੇ ਨਾਲ ਕਰਾਂਗੀ ਗੱਲ ਇਸ ਮਸਲੇ ਤੇ।
ਨਾ ਹੁਣ ਤੂੰ ਕਿਹੜੀ ਗੱਲ ਕਰਨੀ ਆ ਭੈਣ, ਰਹਿਣ ਦੇ ਤੂੰ, ਜਿਹੜਾ ਰਹਿ ਹੋ ਗਈ ਆ ਨਾ ਗੱਲ, ਉਹ ਰਹਿਣ ਦੇ ਤੂੰ। ਹੁਣ ਤੂੰ ਗੱਲ ਕੀ ਕਰਨੀ ਆ? ਜੇ ਤੇ ਪੈਸੇ ਭੇਜਣੇ ਫੇਰ ਗੱਲ ਕਰ ਵੀ ਕਰਜ਼ਾ ਲਾਉਣਾ ਹੀ ਸਾਡਾ, ਨਹੀਂ ਤੇ ਫੇਰ ਕਿਹੜੀ ਗੱਲਾਂ ਰਹਿ ਗਈਆਂ ਹੁਣ ਤੇਰੀਆਂ? ਕਰਜ਼ਾ ਤੇ ਆਪਾਂ ਹੀ ਲਾਉਣਾ ਵਾ।
ਚਲੋ ਠੀਕ ਆ ਭਾਬੀ ਜੀ, ਮੈਂ ਕਰਦੀ ਹਾਂ ਬਾਅਦ 'ਚੋਂ ਫੋਨ।
ਚੰਗਾ।
ਆ ਗਿਆ ਚੇਤਾ ਮੇਰਾ ਹੁਣ। ਦੁਕਾਨ ਪਾ ਕੇ ਤੇ ਸਾਨ ਕਰ ਦਿੱਤਾ ਸਾਰੇ ਉਂਤਰੀ। ਜੋ ਵੀ ਕਰਜ਼ਾ ਚੜਿਆ ਆਪਾਂ ਹੀ ਲਾਹੁੰਨੇ ਆ। ਸਾਨੂੰ ਪਤਾ ਵਾ ਘਰ ਦਾ ਵੀ ਕਰਨਾ ਖਰਚ ਤੇ ਉੱਥੋਂ ਦਾ ਕਰਜ਼ਾ ਵੀ ਲਾਹੁਣਾ ਵਾ। ਨਾ ਕੋਈ ਕੰਮ ਤੇ ਨਾ ਕੋਈ ਕਾਰ ਇਹਨਾਂ ਦਾ। ਹਾਂ।
ਸੀਮਾ, ਤੂੰ ਇੰਨੇ ਗੁੱਸੇ 'ਚ ਕਿਉਂ ਬੋਲਣ ਡਈ ਆਪਣੀ ਨਨਾਣ ਦੇ ਨਾਲ?
ਹਾਂਜੀ ਮੰਮੀ। ਮੰਮੀ, ਗੁੱਸੇ 'ਚ ਮੈਂ ਕੀ ਬੋਲਣਾ ਵਾ? ਸੌ ਤੇ ਮੈਨੂੰ ਟੈਨਸ਼ਨਾਂ ਵਾ, ਸਾਰੇ ਪਾਸੇ ਤੇ ਮੈਨੂੰ ਵੇਖਣਾ ਪੈਂਦਾ ਵਾ। ਹੁਣ ਉਹ ਕਹਿੰਦੀ ਮੈਂ ਆਉਣਾ ਵਾ ਤੇ ਖਰਚ ਨਹੀਂ ਹੋਣਾ? ਵੇਖੋ ਕਿੰਨਾ ਸਾਡਾ ਖਰਚ ਹੋਣ ਦਿਆ ਵਾ, ਸਾਰੇ ਪਾਸੇ ਤੇ ਖਰਚੇ ਆ ਹੁਣ।
ਮੇਰੀ ਸੁਣ ਗੱਲ, ਮੇਰਾ ਜੀ ਕਰਦਾ ਨਾ ਤੂੰ ਮੇਰੇ ਨਾਲ ਗੁੱਸੇ 'ਚ ਬੋਲਦੀ ਆ ਤੇ ਮੈਂ ਘਰ ਚਲੀ ਜਾਵਾਂ।
ਮੰਮੀ, ਗੁੱਸੇ ਵਿੱਚ ਬੋਲਿਆ ਹੀ ਜਾਂਦਾ ਵਾ, ਜਦੋਂ ਟੈਨਸ਼ਨਾਂ ਹੋਣ ਨਾ ਤੇ ਫਿਰ ਆਪੇ ਹੀ ਗੁੱਸਾ ਆ ਜਾਂਦਾ ਜੀ।
ਕੋਈ ਗੱਲ ਨਹੀਂ ਪੁੱਤ, ਨਾਲੇ ਮੈਂ ਕਿੰਨਾ ਚਿਰ ਤੇ ਰਹਿ ਲਿਆ ਵਾ, 4-5 ਮਹੀਨੇ ਹੋ ਗਏ ਮੈਂ ਇੱਥੇ ਹੀ ਬੈਠੀ ਆ ਤੇ ਮੈਂ ਆਪਣੇ ਘਰ ਜਾਂਦੀ ਆ ਹੁਣ।
ਮੰਮੀ, ਕਿੱਥੇ ਜਾਣਾ ਜੇ ਤੁਸੀਂ?
ਘਰ ਹੀ ਜਾਊਂਗੀ, ਹੋਰ ਕਿੱਥੇ ਜਾਣਾ?
ਕਿੱਥੇ? ਘਰ ਨਹੀਂ ਜਾਣਾ ਹੈਗਾ ਤੁਸੀਂ, ਚੁੱਪ ਕਰਕੇ ਬੈਠੇ ਰਹੋ। ਜਦੋਂ ਮੈਂ ਤੁਹਾਨੂੰ ਕਿਹਾ ਵਾ ਨਾ ਵੀ ਚੁੱਪ ਕਰਕੇ ਇੱਥੇ ਰਹੀ ਜਾਓ, ਤੁਹਾਡੀ ਕੋਈ ਗੱਲ ਨਹੀਂ ਹੈਗੀ, ਸਾਡੀਆਂ ਹੀ ਘਰ ਦੀਆਂ ਹੀ ਟੈਨਸ਼ਨਾਂ ਵਾ। ਤੁਹਾਡੀ ਕਾਹਦੀ ਮੈਂ ਟੈਨਸ਼ਨ ਕਰਨੀ ਆ? ਤੁਹਾਡੇ ਨਾਲ ਮੈਂ ਦੁੱਖ ਵੰਡਾਉਣਾ ਕਿ ਤੁਹਾਡੇ ਨਾਲ ਮੈਂ ਲੜਨਾ ਵਾ?
ਪੁੱਤ, ਉਹ ਸਭ ਸੁਣ ਕੇ ਨਾ, ਵੇਖ ਕੇ ਮੈਨੂੰ ਚੰਗਾ ਨਹੀਂ ਲੱਗਦਾ। ਮੈਂ ਸੋਚਦੀ ਸੀ ਮੈਂ ਮੇਰੇ ਬਾਰੇ ਵੀ ਕੁਛ ਸੋਚਦੀ ਵੀ ਮੰਮੀ ਚੰਗੀ ਆ ਕੇ ਬੈਠੀ ਆ, ਜਾਣ ਦਾ ਨਾਂ ਨਹੀਂ ਲੈਂਦੀ।
ਨਹੀਂ ਮੰਮੀ, ਵੇਖੋ ਧੀਆਂ ਮਾਵਾਂ ਨੂੰ ਥੋੜੀ ਕਹਿੰਦੀਆਂ ਵਾ, ਕਦੀ ਵੀ ਨਹੀਂ ਕਹਿਣਗੀਆਂ ਵੀ ਤੂੰ ਜਾ ਸਾਡੇ ਘਰੋਂ। ਅੱਗੇ ਤੂੰ ਬੜੀ ਆਉਂਦੀ ਆ, ਆ ਤੇ ਬਹਾਨੇ ਨਾ ਹੁਣ ਰਹਿਣ ਲੱਗੀ ਮੇਰੇ ਕੋ ਆ ਕੇ।
ਇਹ ਤਾਂ ਮੈਨੂੰ ਪਤਾ ਵਾ ਵੀ ਤੂੰ ਇਸ ਤਰ੍ਹਾਂ ਨਹੀਂ ਆਖੇਂਗੀ, ਮਗਰ ਫਿਰ ਮੇਰੇ ਮਨ 'ਚ ਆ ਗਿਆ ਨਾ ਪੁੱਤ।
ਕੀ ਕਰੀਏ ਮੰਮੀ, ਘਰ ਦੀਆਂ ਟੈਨਸ਼ਨਾਂ ਮੁੱਕਣ ਤੇ ਫੇਰ ਹੀ ਹੈ ਨਾ। ਮੇਰੇ ਨਾਲ ਤੁਸੀਂ ਵੀ ਪਰੇਸ਼ਾਨ ਹੁੰਦੇ ਜੇ।
ਤਾਂਹੀਓ ਮੈਂ ਆਖਿਆ ਮੈਂ ਘਰੋਂ ਚਲ ਜਾਂਦੀ ਹਾਂ ਆਪਣੇ, ਕੋਈ ਗੱਲ ਨਹੀਂ, ਥੋੜ੍ਹੀ ਦੇਰ ਬਾਅਦ ਆ ਜਾਇਆ ਕਰੂੰਗੀ, ਮਿਲ ਜਾਇਆ ਕਰੂੰਗੀ ਤੈਨੂੰ, ਤੇ ਮੈਂ ਚਲੀ ਜਾਂਦੀ ਹਾਂ।
ਮੰਮੀ, ਸਿਆਣੇ ਤੇ ਤੁਸੀਂ ਆਪੇ ਜੇ। ਵੇਖੋ, ਇਕੱਲੇ ਦੁਕਾਨ ਤੇ ਗੁਜ਼ਾਰਾ ਹੁੰਦਾ ਘਰ ਦਾ? ਅੱਗੇ ਇਹ ਹੀ ਵੀ ਉਹ ਸੀ ਹੈਗੀ ਕਿਰਨ ਤੇ ਲਿਆਉਂਦੀ ਸੀ ਤਨਖਾਹ ਤੇ ਘਰ ਦਾ ਗੁਜ਼ਾਰਾ ਹੋ ਜਾਂਦਾ ਸੀ। ਤੇ ਹੁਣ ਇਹਨਾਂ ਦੇ ਸਿਰ ਤੇ ਇਕੱਲਿਆਂ ਤੇ ਆ ਸਾਰਾ ਬੋਝ, ਤੇ ਮੈਨੂੰ ਤਾਂ ਟੈਨਸ਼ਨ ਲੱਗਣੀ ਲੱਗਣੀ ਆ। ਕੁੜੀ ਦੀ ਫੀਸ ਹੀ ਨਹੀਂ ਮਾਣ ਹੈਗੀ।
ਕੋਈ ਗੱਲ ਨਹੀਂ ਪੁੱਤ, ਵਾਹਿਗੁਰੂ ਤੇ ਭਰੋਸਾ ਰੱਖ, ਸਾਰੇ ਕੰਮ ਹੋਣਗੇ, ਟੈਨਸ਼ਨ ਨਾ ਲਾਇਆ ਕਰ, ਚੰਗਾ? ਰੈਸਟ ਕਰ ਲਾ ਤੂੰ।
ਰਾਮ ਕਿੱਥੇ ਮੇਰੇ ਕਰਮਾਂ 'ਚ? ਸੋਚਾਂ ਮੁੱਕਣ ਤੇ ਫੇਰ ਹੀ ਆਰਾਮ ਹੋਵੇ। ਆਪੀ ਮੰਮੀ ਵੀ ਵਾਧੂ ਪਰੇਸ਼ਾਨ ਹੋਣਦੇ ਆ। ਕੀ ਕਰਾਂ, ਮੈਨੂੰ ਕੁਛ ਰਾਹ ਨਹੀਂ ਲੱਭਣ ਦਿਆ ਹੈਗਾ।